ਮੂਲੀਆਂ ਦੀ ਸਬਜ਼ੀ ਤੁਸੀਂ ਕਦੇ ਆਹ ਤਰੀਕੇ ਨਾਲ ਤਿਆਰ ਕਰਕੇ ਨਹੀਂ ਖਾਧੀ ਹੋਣੀ। ਜੇ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਤਿਆਰ ਕਰਕੇ ਖਾ ਲਈ, ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ। ਦੁਨੀਆ ਦੇ ਉੱਤੇ ਕਿਸੇ ਨੇ ਵੀ ਆਹ ਤਰੀਕੇ ਨਾਲ ਅੱਜ ਤੱਕ ਬਣਾਈ ਨਹੀਂ ਹੋਊਗੀ। ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੋ ਕਿਲੋ ਮੂਲੀਆਂ ਚਾਹੀਦੀਆਂ ਨੇ, ਵਧੀਆ ਤਰੀਕੇ ਨਾਲ ਧੋ ਕੇ ਇਸ ਤੋਂ ਬਾਅਦ ਵਿੱਚੋਂ ਇਹਨਾਂ ਨੂੰ ਕੱਟ ਲਓ, ਚਾਹੇ ਕਿਵੇਂ ਵੀ, ਬਸ ਇਹਨਾਂ ਦਾ ਪੂਰਾ ਛਿਲਕਾ ਲਾਹੁਣਾ ਹੈ, ਇਹਨਾਂ ਨੂੰ ਝਿਰੜਨਾ ਨਹੀਂ ਹੈਗਾ। ਇਸ ਤਰੀਕੇ ਨਾਲ ਮੂਲੀਆਂ ਦਾ ਸਾਰਾ ਛਿਲਕਾ ਲਾਹ ਲਿਓ। ਸਾਰਾ ਛਿਲਕਾ ਵਧੀਆ ਤਰੀਕੇ ਨਾਲ ਲਾਹ ਕੇ ਇਸ ਤੋਂ ਬਾਅਦ ਦੁਬਾਰਾ ਧੋ ਕੇ ਫਿਰ ਤੁਸੀਂ ਇਹਨਾਂ ਦਾ ਕਰਨਾ ਜੀ ਵਧੀਆ ਤਰੀਕੇ ਦਾ ਕੱਦੂਕਸ, ਬਰੀਕ ਬਰੀਕ ਕੱਦੂਕਸ ਕਰ ਲਓ। ਇਸ ਤੋਂ ਬਾਅਦ ਇਹਨਾਂ ਦਾ ਸਾਰਾ ਪਾਣੀ ਕੱਢ ਕੇ ਇਹਨਾਂ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਓ। ਫਿਰ ਆਪਾਂ ਇਹਨਾਂ ਨੂੰ ਖੁੱਲ੍ਹੀ ਜਿਹੀ ਪਰਾਤ ਦੇ ਵਿੱਚ ਪਾ ਕੇ ਅੱਧਾ ਚਮਚਾ ਜੀਰੇ ਪਾਊਡਰ ਦਾ, ਇੱਕ ਚਮਚਾ ਪਾਵਾਂਗੇ ਲਾਲ ਮਿਰਚਾਂ ਦਾ। ਇਸ ਤੋਂ ਬਾਅਦ ਟੇਸਟ ਅਨੁਸਾਰ ਇਹਦੇ ਵਿੱਚ ਨਮਕ ਲਾਵਾਂਗੇ, ਕਿਉਂਕਿ ਨਮਕ ਬਾਅਦ ਚੋਂ ਵੀ ਲੱਗ ਸਕਦਾ। ਫਿਰ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ ਪੀਸਿਆ ਹੋਇਆ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਫਿਰ ਇਹਦੇ ਵਿੱਚ ਦੋ ਸੌ ਗ੍ਰਾਮ ਆਪਾਂ ਪਾਵਾਂਗੇ ਬੇਸਣ, ਬੇਸਣ ਛਾਣ ਕੇ ਪਾ ਲਿਓ, ਵਧੀਆ ਤਰੀਕੇ ਨਾਲ ਗੁੰਨ ਕੇ ਇਸ ਤੋਂ ਬਾਅਦ ਸਰ੍ਹੋਂ ਦੇ ਤੇਲ ਦੇ ਵਿੱਚ ਇਹਨਾਂ ਨੂੰ ਆਪਾਂ ਛੋਟੇ ਛੋਟੇ ਗੋਲੇ ਬਣਾ ਕੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੁਸੀਂ ਦੇਸੀ ਘਿਓ ਦੇ ਵਿੱਚ, ਰਿਫਾਇੰਡ ਦੇ ਵਿੱਚ, ਕਿਸੇ ਚੀਜ਼ 'ਚ ਮਰਜ਼ੀ ਫਰਾਈ ਕਰ ਲਿਓ। ਸਾਰੇ ਜਿਹੜੇ ਆਪਣੇ ਇਹਦੇ ਗੋਲੇ ਨੇ, ਇਹ ਵਧੀਆ ਤਰੀਕੇ ਨਾਲ ਪਕਾ ਲੈਣੇ ਨੇ, ਸਲੋ ਤੇ ਪਕਾਉਣੇ ਨੇ। ਵਧੀਆ ਆਪਣੇ ਪੱਕ ਗਏ। ਇਸ ਤੋਂ ਬਾਅਦ ਆਪਾਂ ਮਿਕਸੀ ਜੂਸਰ ਦੇ ਵਿੱਚ ਇੱਕ ਕਲੀ ਲਸਣ ਦੀ, ਇੱਕ ਵਧੀਆ ਟੁਕੜਾ ਪਾਵਾਂਗੇ ਅਦਰਕ ਦਾ, ਛੇ ਪਾਵਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ, ਚਾਰ ਪਾਵਾਂਗੇ ਇਹਦੇ ਵਿੱਚ ਲਾਲ ਟਮਾਟਰ ਵੱਡੇ। ਇਸ ਤੋਂ ਬਾਅਦ ਇਹਨਾਂ ਨੂੰ ਕਰ ਲਾਂਗੇ ਗ੍ਰਾਈਂਡ, ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਫਿਰ ਇਹਦੇ ਵਿੱਚ ਆਪਾਂ ਢਾਈ ਸੌ ਗ੍ਰਾਮ ਗੰਢੇ ਛਿੱਲ ਕੇ ਇਹ ਵੀ ਗ੍ਰਾਈਂਡ ਕਰਕੇ ਕੱਢ ਲਾਂਗੇ। ਇਸ ਤੋਂ ਬਾਅਦ ਦੇਸੀ ਘਿਓ ਦੇ ਵਿੱਚ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਫਰਾਈ ਕਰਾਂਗੇ, ਓਨੇ ਟਾਈਮ ਤੱਕ ਫਰਾਈ ਕਰਾਂਗੇ ਜਿੰਨੇ ਟਾਈਮ ਤੱਕ ਘਿਓ ਨਹੀਂ ਛੱਡ ਦਿੰਦਾ। ਇਸ ਤੋਂ ਬਾਅਦ ਆਪਾਂ ਮਸਾਲੇ ਤਿਆਰ ਕਰਾਂਗੇ। ਨਮਕ ਪਾਵਾਂਗੇ, ਲਾਲ ਮਿਰਚਾਂ ਪਾਵਾਂਗੇ, ਹਲਦੀ ਪਾਵਾਂਗੇ, ਜੀਰਾ ਪਾਊਡਰ ਪਾਵਾਂਗੇ ਅਤੇ ਕਿਚਨ ਕਿੰਗ ਮਸਾਲਾ ਪਾਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਗਰਮ ਮਸਾਲਾ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ, ਠੀਕ ਹੈ। ਇਸ ਤੋਂ ਬਾਅਦ ਇਹਨੂੰ ਸਾਰੇ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਓ। ਆਹ ਦੇਖੋ, ਆਪਣਾ ਮਸਾਲਾ ਸਾਰਾ ਘਿਓ ਛੱਡ ਕੇ ਇਸ ਤੋਂ ਬਾਅਦ ਆਪਣਾ ਨਮਕ ਵਾਲਾ ਮਸਾਲਾ ਜਿਹੜਾ ਸਾਰਾ ਉਹ ਇਹਦੇ ਵਿੱਚ ਐਡ ਕਰਾਂਗੇ। ਫਿਰ ਇਹਨੂੰ ਆਪਾਂ ਪਕਾਵਾਂਗੇ ਤੇ ਅੱਧਾ ਕਿਲੋ ਇਹਦੇ ਵਿੱਚ ਪਾਣੀ ਪਾਵਾਂਗੇ। ਇੱਕ ਜਦੋਂ ਉਬਾਲ ਆ ਗਿਆ, ਇਸ ਤੋਂ ਬਾਅਦ ਜਿਹੜੇ ਆਪਾਂ ਕੋਫਤੇ ਬਣਾਏ ਨੇ ਇਹਦੇ ਮੂਲੀਆਂ ਦੇ ਬੇਸਣ ਵਾਲੇ, ਇਹਦੇ ਵਿੱਚ ਸਿੱਟਾਂਗੇ। ਇਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ ਗੈਸ ਹੁਣ ਆਪਾਂ ਸਲੋ ਤੇ ਕਰ ਦਾਂਗੇ, ਠੀਕ ਹੈ। ਸਲੋ ਤੇ ਕਰਕੇ ਇਹਨੂੰ ਲਗਾਤਾਰ ਬਸ ਤੁਸੀਂ ਟਾਈਮ ਦੇਖ ਲਿਓ ਸਹੀ, ਇਹਨੂੰ ਆਪਾਂ ਢੱਕ ਦਾਂਗੇ। ਆਹ ਦੇਖੋ ਤੁਸੀਂ, ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਲਾਂਗੇ। ਇਸ ਤੋਂ ਬਾਅਦ ਇਹਨੂੰ ਆਪਾਂ ਢੱਕ ਦਾਂਗੇ। ਟਾਈਮ ਦੇਖ ਲਿਓ, ਦਸ ਮਿੰਟ ਵਾਸਤੇ ਪਕਾਉਣਾ ਹੈ ਤੇ ਗੈਸ ਚੁੱਲ੍ਹਾ ਤੁਹਾਡਾ ਬਸ ਸਲੋ ਤੇ ਚੱਲਣਾ ਚਾਹੀਦਾ ਇਸ ਤਰੀਕੇ ਨਾਲ। ਦਸ ਮਿੰਟਾਂ ਬਾਅਦ ਵਧੀਆ ਤਰੀਕੇ ਨਾਲ ਜਿੰਨੇ ਆਪਣੇ ਇਹਦੇ ਵਿੱਚ ਗ੍ਰੇਵੀ ਆਪਣੀ ਤਿਆਰ ਹੋਈ ਹੈ, ਇਹ ਵਧੀਆ ਵਿੱਚ ਰਸ ਗਈ। ਕੱਟ ਕੇ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਜੀ ਹਰਾ ਧਨੀਆ ਤੇ ਚੰਗੇ ਤਰੀਕੇ ਨਾਲ ਦੁਬਾਰਾ ਫੇਰ ਇਹਨੂੰ ਆਪਾਂ ਮਿਕਸ ਕਰ ਦਾਂਗੇ। ਹੁਣ ਇਹ ਬਿਲਕੁਲ ਬਣ ਕੇ ਤੁਹਾਡੇ ਰੈਡੀ ਨੇ। ਬਸ ਹੁਣ ਰਹਿ ਕੀ ਗਿਆ ਜੀ? ਇਹਨੂੰ ਢੱਕ ਦਿਓ। ਹੁਣ ਇਹ ਗੈਸ ਚੁੱਲ੍ਹਾ ਆਪਾਂ ਕਰ ਦਾਂਗੇ ਬੰਦ। ਪੰਦਰਾਂ ਮਿੰਟਾਂ ਬਾਅਦ ਤੁਹਾਡੇ ਖਾਣ ਯੋਗ ਨੇ। ਤੁਸੀਂ ਚੌਲਾਂ ਨਾਲ ਖਾ ਲਿਓ, ਰੋਟੀ ਨਾਲ ਖਾ ਲਿਓ, ਕੋਈ ਮਹਿਮਾਨ ਆਉਂਦਾ ਤੁਹਾਡੇ ਘਰੇ ਜਾਂ ਤੁਸੀਂ ਆਪਣਾ, ਠੀਕ ਹੈ। ਤੁਸੀਂ ਯਾਰ ਕਿਸੇ ਨੂੰ ਜੇ ਬੈਸਟ ਕੋਈ ਡਿਸ਼ ਬਣਾ ਕੇ ਖਵਾਉਣੀ ਹੈ ਤਾਂ ਮੂਲੀਆਂ ਦੀ ਜਿਹੜੀ ਸਬਜ਼ੀ ਹੈ ਇਸ ਤਰੀਕੇ ਨਾਲ ਇੱਕ ਵਾਰੀ ਤਿਆਰ ਕਰਕੇ ਖਵਾ ਦਿਓ। ਅੱਜ ਤੱਕ ਇਹਦਾ ਕਿਸੇ ਨੇ ਟੇਸਟ ਨਹੀਂ ਕਰਿਆ ਹੋਊਗਾ, ਤੁਹਾਡੇ ਕੋਲੇ ਵਾਰੀ-ਵਾਰੀ ਇਸੇ ਸਬਜ਼ੀ ਦੀ ਮੰਗ ਹੋਊਗੀ, ਠੀਕ ਹੈ। ਆਹ ਲਓ ਜੀ, ਆਪਾਂ ਚੈੱਕ ਵੀ ਕਰਦੇ ਹਾਂ ਵੀ ਵਧੀਆ ਤਰੀਕੇ ਨਾਲ ਅੰਦਰੋਂ ਇਹ ਪੱਕ ਗਏ। ਗ੍ਰੇਵੀ ਚੈੱਕ ਕਰੋ ਪਹਿਲਾਂ ਤੁਸੀਂ ਕਿੰਨੀ ਜ਼ਬਰਦਸਤ ਬਣੀ ਹੈ। ਆਹ ਚੱਕੋ ਜੀ, ਠੀਕ ਹੈ। ਆਪਾਂ ਤੋੜ ਕੇ ਦੇਖ ਲੈਂਦੇ ਹਾਂ ਕਿ ਅੰਦਰੋਂ ਵਧੀਆ ਤਰੀਕੇ ਨਾਲ ਪੱਕ ਗਏ। ਬਿਲਕੁਲ ਵਧੀਆ ਤਰੀਕੇ ਨਾਲ ਪੱਕ ਗਏ। ਵੀਡੀਓ ਨੂੰ ਇੱਕ ਲਾਈਕ ਤੇ।